ਪੰਜਾਬ ਵੈਦਰ ਅੱਜ ਦਾ ਮੌਸਮ ਦੇਖ ਰਹੀ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲੋਂ ਸੁਆਗਤ ਕਰਦੇ ਹਾਂ ਜੀ ਨੂੰ ਜਾਣਾਂਗੇ ਅੱਜ ਪੰਜਾਬ ਦੇ ਵਿੱਚ ਮੌਸਮ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੇਗਾ ਤਾਂ ਜਿਵੇਂ ਕਿ ਆਪਾਂ ਸਭ ਤੋਂ ਪਹਿਲਾਂ ਪੰਜਾਬ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ ਸਾਫ਼-ਸਾਫ਼ ਆਪਾਂ ਨੂੰ ਇੱਕ ਸਿਸਟਮ ਜਿਹੜਾ ਸਵੇਰ ਸਮੇਂ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀ ਜੋ ਕਿ ਫਿਲਹਾਲ ਦੇ ਟਾਈਮ ਹਿਮਾਚਲ ਪ੍ਰਦੇਸ਼ ਕਿੰਨੀ ਵੱਧ ਚੁੱਕੀ ਹੈ ਤੇ ਜਿਹੜਾ ਫਿਲਹਾਲ ਦੇ ਟਾਈਮ ਪੰਜਾਬ ਦੇ ਕੁਝ ਪੂਰਬੀ ਹਿੱਸੇ ਤੇ ਉੱਤਰੀ ਹਿੱਸਿਆਂ ਤੇ ਰਹਿ ਗਿਆ ਹੈ ਤੇ ਬਾਕੀ ਰਾਜਸਥਾਨ ਵਰਗੇ ਇਲਾਕਿਆਂ ਤੋਂ ਆਪਾਂ ਨੂੰ ਇੱਕ ਵੱਡਾ ਤਗੜਾ ਸਿਸਟਮ ਉੱਠਦਾ ਹੋਇਆ ਦੇਖਣ ਨੂੰ ਮਿਲ ਰਿਹਾ ਜਿਸ ਦਾ ਪ੍ਰਭਾਵ ਆਪਾਂ ਨੂੰ ਪੰਜਾਬ ਦੇ ਪੱਛਮੀ ਅਤੇ ਦੱਖਣੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ ਇਹ ਸਿਸਟਮ ਕਾਫੀ ਤਗੜਾ ਹੈ ਜਿਸ ਦਾ ਪ੍ਰਭਾਵ ਆਪਾਂ ਨੂੰ ਖਾਸ ਤੌਰ ਤੇ ਇਨ੍ਹਾਂ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ ਬਾਕੀ ਜਾਣਾਂਗੇ ਕਿੰਨਾ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੀ ਗਤੀਵਿਧੀਆਂ ਬਣੀ ਰਹਿਣਗੀਆਂ ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਇੱਕ ਛੋਟੀ ਜਿਹੀ ਬੇਨਤੀ ਹੋਰ ਹੈ ਜੇਕਰ ਆਪਣੇ ਚੈਨਲ ਤੇ ਨਹੀਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਲਿੱਕ ਜਰੂਰ ਕਰ ਲਿਓ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਅਪਡੇਟਾਂ ਨੇ ਉਹ ਤੁਹਾਡੇ ਤੱਕ ਜਲ ਤੋਂ ਜਲਦ ਪਹੁੰਚਾ ਦਿੱਤੀਆਂ ਜਾਣ ਤਾਂ ਸਭ ਤੋਂ ਪਹਿਲਾਂ ਜਿਹੜਾ ਫਿਲਹਾਲ ਦੇ ਟਾਈਮ ਸਿਸਟਮ ਪੰਜਾਬ ਦੇ ਵਿੱਚ ਬਣਿਆ ਹੋਇਆ ਜਿਵੇਂ ਕਿ ਹੋਗੀ ਪਠਾਨਕੋਟ ਗੁਰਦਾਸਪੁਰ ਅੰਮ੍ਰਿਤਸਰ ਹੁਸ਼ਿਆਰਪੁਰ ਸ਼ਹੀਦ ਭਗਤ ਸਿੰਘ ਨਗਰ ਲੁਧਿਆਣਾ ਫਤਿਹਗੜ੍ਹ ਸਾਹਿਬ ਰੂਪਨਗਰ ਨੰਗਲਵਰਗੇ ਇਲਾਕੇ ਹੋਗੀ ਇਹ ਸਿਸਟਮ ਫਿਲਹਾਲ ਪੰਜਾਬ ਦੇ ਵਿੱਚੋਂ ਸਾਫ਼ ਹੋਵੇਗਾ ਤੇ ਆਉਣ ਵਾਲੇ ਸਮੇਂ ਤੱਕ ਸਭ ਤੋਂ ਪਹਿਲਾ ਪ੍ਰਭਾਵ ਜਿਹੜਾ ਨਵੇਂ ਸਿਸਟਮ ਦਾ ਫਾਜ਼ਿਲਖਾ ਮੁਕਤਸਰ ਸਾਹਿਬ ਬਠਿੰਡਾ ਫਰੀਦਕੋਟ ਫਿਰੋਜ਼ਪੁਰ ਮੋਗਾ ਬਰਨਾਲਾ ਮਾਨਸਾ ਸੰਗਰੂਰ ਇੰਨਾ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਤੇ ਵੱਧ ਮੀਂਹ ਦੀਆਂ ਗਤੀਵਿਧੀਆਂ ਆਪਾਂ ਨੂੰ ਪੱਛਮੀ ਤੇ ਦੱਖਣੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ ਜਿਮ ਕੀ ਹੋਗੇ ਪਟਿਆਲਾ ਫਤਿਗੜ ਸਾਹਿਬ ਮੁਹਾਲੀ ਲੁਧਿਆਣਾ ਇੰਨਾ ਇਲਾਕਿਆਂ ਦੇ ਵਿੱਚ ਵੀ ਮੀਂਹ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਬਣੀ ਰਹਿਣਗੀਆਂ ਆਪਾਂ ਕਹਿ ਸਕਦੇ ਹਾਂ ਕਿ ਦੁਪਹਿਰ ਸਮੇਂ ਤੱਕ ਪੰਜਾਬ ਦੇ ਵਿੱਚ ਇਸ ਸਿਸਟਮ ਦੀ ਐਂਟਰੀ ਹੋ ਜਾਵੇਗੀ ਜਿਸ ਨਾਲ ਟੁੱਟਵੇਂ ਰੂਪ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਜਿਹੜੀ ਬਦਲਵਾਈ ਦੇਖਣ ਨੂੰ ਮਿਲੇਗੀ ਤੇ ਉਸ ਤੋਂ ਬਾਅਦ ਮੀਂਹ ਦੀਆਂ ਗਤੀਵਿਧੀਆਂ ਆਪਾਂ ਕਹਿ ਸਕਦੇ ਹਾਂ ਦੇਖਣ ਨੂੰ ਮਿਲਣਗੀਆਂ ਮੀਦੀ ਗਤੀਵਿਧੀਆਂ ਜਿਹੜੀਆਂ ਨੇ ਕੁਝ ਇਲਾਕਿਆਂ ਦੇ ਵਿੱਚ ਭਾਰੀ ਵੀ ਦੇਖਣ ਨੂੰ ਮਿਲ ਸਕਦੀਆਂ ਤੇ ਕੁਝ ਇਲਾਕਿਆਂ ਦੇ ਵਿੱਚ ਹਲਕੇ ਦਰਮਿਆਨ ਮੱਟਮੇ ਰੂਪ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਦੇਖਣ ਨੂੰ ਮਿਲ ਸਕਦੀਆਂ ਨੇ ਸ਼ਾਮ ਤੱਕ ਮੌਸਮ ਜਿਹੜਾ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਰਹੇਗਾ ਬੱਦਲਵਾਈ ਦੀ ਆਵਾਜ਼ਾਈ ਲੱਗੀ ਰਹੇਗੀ ਤੇ ਉੱਤਰੀ ਇਲਾਕਿਆਂ ਦੇ ਵਿੱਚ ਵੀ ਮੌਸਮ ਜਿਹੜਾ ਆਪਾਂ ਨੂੰ ਜ਼ਿਆਦਾ ਸਾਫ਼ ਨਹੀਂ ਦੇਖਣ ਨੂੰ ਮਿਲੇਗਾ ਉੱਤਰੀ ਇਲਾਕਿਆਂ ਦੇ ਵਿੱਚ ਵੀ ਜਿਹੜੇ ਸਿਸਟਮ ਆਂਦਾ ਜਾਂਦਾ ਰਹੇਗਾ ਜੇ ਆਪਾਂ ਕਹਿ ਸਕਦੇ ਬੱਦਲਵਾਈ ਦੀ ਆਵਾਜ਼ਾਈ ਜਿਹੜੀ ਆ ਉਤਰੀ ਇਲਾਕਿਆਂ ਦੇ ਵਿੱਚ ਵੀ ਬਣੀ ਰਹੇਗੀ ਤੇ ਪੂਰਬੀ ਇਲਾਕਿਆਂ ਦੇ ਵਿੱਚ ਜਿਹੜੇ ਆ ਮੀਦੇ ਹਾਲਾਤ ਬਣੀ ਰਹਿਣਗੇ ਤੇ ਫਿਲਹਾਲ ਦੇ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਈ ਸੀ ਜਿਸ ਤਰ੍ਹਾਂ ਕੋਈ ਹੋਰ ਨਵੀਂ ਅਪਡੇਟ ਆਵੇਗੀ ਆਪਾਂ ਜਲ ਤੋਂ ਜਲ ਤੁਹਾਡੇ ਤੱਕ ਪਹੁੰਚਾਵਾਂਗੇ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਧੰਨਵਾਦ ਜੀ